ਯਾਰ ਮੇਰਾ ਕਮਿਸ਼ਨਰ ਦਾ ਸਮਝੌਤਾ, ਅੱਜ ਮੈਂ ਕੁਝ ਨਹੀਂ ਉਹਦੇ ਉੱਤੇ ਬੋਲਣਾ, ਲੇਕਿਨ ਚੌਦਾਂ ਕਰੋੜ ਤੋਂ ਵੱਧ ਪੈਸਾ ਕਮੇਟੀ 'ਚ, ਕਾਰਪੋਰੇਸ਼ਨ 'ਚ ਪਿਆ। ਔਰ ਇਹ ਤੋਂ ਪਹਿਲੇ ਵੀ ਕੰਮ ਚੱਲ ਰਹੇ ਜਿਹੜੇ ਅਧੂਰੇ ਨੇ। ਅੱਜ ਮੂਡ ਸੀਗਾ ਕਿ ਵੀ ਲੋਕਾਂ ਦੇ ਮੁੱਦੇ ਸਾਰੇ ਚੱਕਾਂ, ਤੇ ਮੈਂ ਸਾਰਿਆਂ ਤੇ ਮੈਂ ਮੈਂ ਕਿਹਾ ਚੱਕਣਾ ਹੀ ਕੋਈ ਨਹੀਂ, ਦੋ ਗੱਲਾਂ ਕਰਨੀਆਂ ਮੈਂ। ਪਹਿਲੀ ਗੱਲ ਕਿ ਲੋਕ ਅੱਜ ਗੰਦਗੀ 'ਚ ਜਿਹੜੇ ਰਹਿ ਰਹੇ ਨੇ, ਗੰਦਗੀ ਦੋ ਕਿਸਮ ਦੀ ਆ, ਇੱਕ ਸੀਵੇਜ ਜਾਂ ਸੀਵਰੇਜ ਜਿਹਨੂੰ ਕਹਿੰਦੇ ਆਪਾਂ, ਸੀਵਰੇਜ ਦਾ ਬੈਕ ਮਾਰਨਾ, ਔਰ ਇਹ ਹਰ ਮਹੱਲੇ 'ਚ ਪ੍ਰੋਬਲਮ ਹੈ। ਔਰ ਬਾਰ-ਬਾਰ ਅਸੀਂ ਇਹੀ ਕਰ ਗੱਲਾਂ ਕਰਦੇ ਰਹੇ ਇਹਨਾਂ ਨਾਲ, ਲੇਕਿਨ ਜਿਹੜੇ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ ਉਹ ਮੈਂ ਖੁਦ ਕੀਤਾ। ਮੈਂ ਇੱਕ ਠੇਕੇਦਾਰ ਲਿਆਂਦਾ ਜਿਹਨੇ ਨੌ ਲੱਖ ਰੁਪਈਆ ਮਹੀਨੇ ਦਾ ਲੈਣਾ, ਔਰ ਇੱਕ ਟੀਮ ਨੌ ਲੱਖ ਰੁਪਈਏ, ਦੋ ਟੀਮਾਂ ਅਠਾਰਾਂ ਲੱਖ ਰੁਪਈਏ। ਅੱਜ ਤੋਂ ਦੂਜੀ ਟੀਮ ਵੀ ਚਾਲੂ ਹੋ ਗਈ। ਹੁਣ ਤੁਹਾਨੂੰ ਵੀ ਸਵਾਦ ਨਹੀਂ ਆਉਣਾ ਇੱਥੇ ਮੇਰੀਆਂ ਗੱਲਾਂ ਸੁਣਨ ਦਾ, ਤੂੰ ਤਾਂ ਲਾਉਣਾ ਵੀ ਨਹੀਂ, ਮੇਰੀ ਚਲਾਉਣੀ ਵੀ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਹੋਰ ਚਲਾ ਦਿੰਦਾ, ਪੁੱਤਰ ਹੈ ਮੇਰਾ ਵੈਸੇ, ਲੇਕਿਨ ਤੁਹਾਨੂੰ ਲਿਜਾ ਕੇ ਦਿਖਾਵਾਂਗਾ ਕਲੀਨ ਕਿਸ ਹਿਸਾਬ ਨਾਲ ਕਰ ਰਿਹਾ, ਬਿਲਕੁਲ ਨਾਲੀਆਂ ਦੀ ਸਫਾਈ। ਔਰ ਦੋ ਟੀਮਾਂ ਲੱਗਣਗੀਆਂ, ਤਿੰਨਾਂ ਸਾਢੇ ਤਿੰਨਾਂ ਚੌਂ ਮਹੀਨਿਆਂ 'ਚ ਕਰ ਦੇਣਗੀਆਂ ਸਾਰਾ ਸ਼ਹਿਰ। ਫਿਰ ਮੇਨ ਸਫਾਈ ਜਿਹੜੀ ਆ ਸੁਪਰ ਸਕਸ਼ਨ ਨਾਲ ਹੋਣੀ ਚਾਹੀਦੀ ਆ, ਜਿਹੜੀਆਂ ਸਾਡੀਆਂ ਮੇਨ ਵੱਡੇ ਵੱਡੇ ਪੂਡਾ ਤੋਂ ਲੈ ਕੇ ਮਾਰਕਫੈੱਡ ਚੌਂਕ, ਸ਼ੇਖੂਪੁਰ ਤੋਂ ਲੈ ਕੇ ਮਾਰਕਫੈੱਡ ਚੌਂਕ, ਔਰ ਇਸੇ ਤਰ੍ਹਾਂ ਜਿਹੜੀ ਸਾਡੀ ਚੂੜਾ ਚੁੰਗੀ ਆ ਉਹਦੇ ਤੋਂ ਪਿੱਛੇ ਪਿੱਛੇ ਆਉਂਦਾ ਸੀਵੇਜ ਆਪਣੇ ਇਸ ਸਾਈਡ ਦੀ ਬਾਗ ਦੇ ਲਾਗੇ ਦੀ ਜਾਂਦਾ, ਇਹਦੀ ਸੁਪਰ ਸਕਸ਼ਨ ਇਹਨਾਂ ਦੋਵਾਂ ਤਿੰਨਾਂ ਇਲਾਕਿਆਂ 'ਚ ਚੱਲੂਗਾ। ਔਰ ਜਿਹੜੀਆਂ ਬ੍ਰਾਂਚਸ ਆ ਜਿਹੜੀਆਂ ਆ ਕੇ ਇਹਦੇ 'ਚ ਪੈਂਦੀਆਂ ਛੋਟੇ ਛੋਟੇ ਪੈਪ ਮਹੱਲਿਆਂ ਦੇ, ਉਹਨਾਂ ਦੀ ਸਫਾਈ ਉਹਨਾਂ ਨਾਲ ਕਰਾਵਾਂਗੇ। ਤੇ ਡਿਵੈਲਪਮੈਂਟ ਦੀ ਗੱਲ, ਚੌਦਾਂ ਕਰੋੜ ਖਰਚਣ ਦੀ ਗੱਲ ਕੋਈ ਨਹੀਂ ਹੋਈ, ਇਹ ਚੁੱਪ ਕਰਕੇ ਬੈਠੇ ਨੇ। ਚਲੋ ਮੈਂ ਕਿਹਾ ਵੀ ਅੱਜ ਤੁਸੀਂ ਮੇਰੇ ਦੋ ਕੰਮ ਪਾਸ ਕਰ ਦਿਓ, ਇੱਕ ਸੁਪਰ ਸੈਕਸ਼ਨ ਨਾਲ ਮੇਨ ਜਿਹੜੀ ਸੀਵੇਜ ਜਾ ਰਿਹਾ, ਉਹਨੂੰ ਸਾਫ਼ ਕਰੀਏ। ਤੇ ਦੂਜਾ ਜਿਹੜਾ ਛੋਟੀ ਲਾਈਨਾਂ ਅਸੀਂ ਠੇਕੇਦਾਰ ਲਾਏ ਆ, ਜਿੰਨੇ ਦਿਨ ਨਹੀਂ ਲਾਏ ਉਨੇ ਦਿਨ ਤਾਂ ਮੈਂ ਦਊਂਗਾ ਪੈਸੇ। ਦੋ ਮਹੀਨੇ ਲੱਗਣ, ਤਿੰਨ ਮਹੀਨੇ ਲੱਗਣ, ਜੇ ਪਾਸ ਹੋ ਗਿਆ ਹੋ ਗਿਆ, ਨਹੀਂ ਹੋ ਗਿਆ ਤਾਂ ਫਿਰ ਕੋਰਟ ਲੱਗ ਜਾਣਾ।